ਲਓ ਜੀ ਸੱਜਣੋ ਪਿਆਰਿਓ, ਪਰੌਂਠੇ ਲਵਾਏ। ਟਾਈਮ ਹੋ ਗਿਆ ਤਕਰੀਬਨ ਖਾਸਾ ਲੇਟ ਹੈਗੇ ਅਸੀਂ। ਚੂਰੂ ਟੱਪ ਗਏ, ਫਤਿਹਪੁਰ ਦੇ ਕੋਲੇ ਆ। ਆਜੋ ਜਿਹਨੂੰ ਜਿਹਨੂੰ ਭੁੱਖ ਲੱਗੀ ਆ। ਲਓ ਜੀ ਮਿੱਤਰੋ ਪਿਆਰਿਓ, ਖੜ ਗਏ ਸੀ ਦੁਪਹਿਰੇ ਉਦੋਂ 12 ਕੁ ਵਜੇ ਸਾਲਾਸਰ ਤੋਂ ਪਹਿਲਾਂ ਫਤਿਹਪੁਰ ਪਾਰ ਕਰਕੇ, ਤੇ ਹੁਣ ਵੱਜ ਗਏ ਆ 6:30 6:45। ਮਾਰ ਲਈ ਸੈਲਫ, ਕਰਤੀ ਤਿਆਰੀ, ਹੁਣ ਅਗਲੀ ਬਾਟ ਕੱਢਦੇ ਆ ਤੇ ਪਰਮਾਤਮਾ ਤੰਦਰੁਸਤੀ ਬਖਸ਼ੇ, ਸਹੀ ਸਲਾਮਤ। ਦੁਪਹਿਰਾ ਕਰਕੇ ਥੋੜ੍ਹੀ ਜਿਹੀ ਧੁੱਪ ਤੇਜ਼ ਸੀ ਵੀ ਚੱਲ 4 ਘੰਟੇ ਰੁਕ ਜਾਂਦੇ ਆ, ਤੇ ਕਰਦੇ ਕਰਾਉਂਦੇ ਤੁਹਾਨੂੰ ਪਤਾ ਜਦੋਂ ਰੁਕ ਜਾਈਦਾ ਫਿਰ ਐਂ ਹੁੰਦਾ ਵੀ ਚੱਲ ਹੁਣ ਥੋੜ੍ਹਾ ਜਿਹਾ ਠੰਡੇ ਹੋਈ ਚੱਲਾਂਗੇ। 6 6:30 ਤਾਂ ਵੱਜ ਹੀ ਜਾਂਦੇ ਆ ਨੋਰਮਲੀ ਗੱਲ। ਮਿੱਤਰੋ ਪਿਆਰਿਓ, 9:15 ਹੋ ਗਏ ਰਾਤ ਦੇ, ਤੇ ਇਸ ਵਾਰ ਯਾਰ ਮਾਮੇ ਦੇ ਨਹੀਂ ਖੜੇ, ਇਸ ਵਾਰ ਆ ਗਏ ਅੱਗੇ ਮੰਡੂਰ ਵਾਲਿਆਂ ਦੇ। ਵੈਸੇ ਇਹਨੂੰ ਪੰਜਾਬੀ ਆਪਣੇ ਮੰਡੇਰ ਢਾਬਾ ਕਹਿੰਦੇ ਆ, ਇਹ ਹੈ ਮੰਡੂਰ ਆ। ਮੰਡੂਰ ਢਾਬੇ ਵਾਲਿਆਂ ਦੇ ਆ ਗਏ। ਇਸ ਵਾਰ ਇਹਦੇ ਰੋਟੀ ਖਾਵਾਂਗੇ, ਕਿਉਂਕਿ ਨਾਲ ਬੰਦਾ ਕਹਿੰਦਾ ਯਾਰ ਮੈਂ ਉੱਥੇ ਖੜਦਾ ਹੁੰਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਜੀ। ਆ ਗਿਆ ਆਰਡਰ ਸਾਡਾ, ਰੋਟੀ ਆ ਗਈ ਤੇ ਅੱਜ ਸੇਬ ਭਾਜੀ ਲਵਾ ਲਈ ਫਿਰ, ਤੇ ਲੱਗੇ ਆ ਹੁਣ ਛਕਣ। ਰੋਟੀ ਇਹਦੀ ਨਰਮ ਆ, ਜਾਣੀ ਹੈ ਲੱਗੀ ਤਾਂ ਤੰਦੂਰੀ ਹੋਈ ਲੱਗਦੀ ਆ, ਪਰ ਜਾਣੀ ਵਿਚਾਲ ਵਾਲਾ ਜਾਂ ਮੇਲ ਆ, ਤਵੇ ਵਾਲੀ ਵਰਗੀ ਆ, ਲੱਗੀ ਤੰਦੂਰੀ ਹੋਈ ਆ। ਬਾਕੀ ਖਾ ਕੇ ਦੱਸਦੇ ਰਿਜ਼ਲਟ ਕਿਵੇਂ ਦਾ। ਆ ਜਾਓ ਜਿਹਨੂੰ ਭੁੱਖ ਹੈ। ਲਓ ਜੀ ਮਿੱਤਰੋ, 11:30 ਹੋ ਗਏ ਤੇ ਰੋਟੀ ਖਾ ਕੇ ਤੁਰੇ ਸੀ ਉੱਥੋਂ ਅਸੀਂ 11, 11:15 ਵਜੇ। ਕੁਚਾਮਣ ਸਿਟੀ ਆਉਣ ਵਾਲੀ ਆ ਤੇ ਗਾਹਾਂ ਚਲੋ ਚਾਲ ਚੱਲਾਂਗੇ ਸਵੇਰ ਤੱਕ। ਤੇ ਆ ਗਏ, ਜਾਣੀ ਕਿ ਕੁਚਾਮਣ ਸਿਟੀ ਆ ਗਏ ਜੀ। ਮਿੱਤਰੋ ਪਿਆਰਿਓ, 2:30 ਵੱਜ ਗਏ ਆ ਤੇ ਅਸੀਂ ਖੜੇ ਆ ਕਿਸ਼ਨਗੜ੍ਹ। ਚਾਹ ਚੂਹ ਪੀਣੀ ਸੀ ਤੇ ਫਿਲਟਰ ਸਾਫ਼ ਕਰਾਉਣਾ ਸੀ। ਉੱਥੋਂ ਬਸ ਢਾਬੇ ਤੋਂ ਰੋਟੀ ਖਾ ਕੇ 11:30 ਹੋ ਗਏ ਸੀ ਤੁਰਦਿਆਂ ਨੂੰ, ਤੇ 1.5 ਕੁ ਘੰਟਾ ਅੱਗੇ ਲੱਗ ਗਿਆ। ਹੁਣ ਕਿਸ਼ਨਗੜ੍ਹ ਤੋਂ ਬਸ ਚਾਹ ਚੂਹ ਪੀ ਕੇ ਫੇਰ ਚੱਲਦੇ ਹਾਂ। ਹੁਣ ਸਾਡਾ ਆਈਡੀਆ ਹੈਗਾ ਵੀ ਦਿਨ ਚੜ੍ਹਦੇ ਨੂੰ ਚਿਤੌੜਗੜ੍ਹ ਪਹੁੰਚੀਏ, ਉੱਥੇ 2 ਘੰਟੇ ਆਰਾਮ ਕਰਕੇ ਫਿਰ ਅੱਗੇ MP ਨੂੰ ਵੜਾਂਗੇ। ਲਓ ਜੀ ਮਿੱਤਰੋ, 3 ਵੱਜ ਗਏ ਆ ਕਿਸ਼ਨਗੜ੍ਹੋਂ ਤੁਰਦਿਆਂ ਨੂੰ ਤੇ ਵੱਡੇ ਹਾਈਵੇ ਚੜ੍ਹ ਗਏ ਆ ਚਿਤੌੜਗੜ੍ਹ ਵਾਲੇ। ਗੁੱਡ ਮਾਰਨਿੰਗ ਮਿੱਤਰੋ ਪਿਆਰਿਓ, ਸਵੇਰੇ 4 ਕੁ ਵਜੇ ਟੋਲ ਪਲਾਜ਼ੇ ਬੰਦਨ ਬੜੇ ਬ੍ਰੇਕ ਮਾਰਤੇ ਸੀ ਵੀ 2 ਘੰਟੇ ਚੱਲ ਫੇਰ ਫਰੈਸ਼ ਵੱਜ ਜਾਂਦਾ ਮਾਈਂਡ, ਜੇ ਸਵੇਰੇ 2 ਕੁ ਘੰਟੇ ਬੰਦਾ ਬ੍ਰੇਕ ਲਾ ਲਵੇ। ਤੇ ਹੁਣ ਬਸ ਦੇਖਦਾ ਜੇ ਉੱਠਦੇ ਆ, ਨਹੀਂ ਫਿਰ ਮੈਂ ਮਾਰਦਾ ਗੇਅਰ। ਤੁਰਦੇ ਆ ਹੁਣ, ਨਵੇੜੀਏ ਬਾਟ ਟਾਈਮ ਨਾਲ ਆ, ਫਿਰ ਚੱਲ ਆਥਣ ਤੱਕ ਬੰਦਾ ਜਾ ਪਹੁੰਚਦਾ ਉਹਦੇ ਕਹਿਣ ਨੂੰ ਇੰਦੌਰ ਦੇ ਨੇੜੇ ਤੇੜੇ। ਜੀ ਮਿੱਤਰੋ ਪਿਆਰਿਓ, 8:30 ਹੋ ਗਏ ਤੇ ਬੰਦਨਵਾੜੇ ਵਾਲੇ ਟੋਲ ਤੋਂ ਛੱਡਤਾ ਜਕਾਰਾ, ਤੋਰ ਲਈ ਕਰਮਾਂ ਵਾਲੀ ਗਾਂਹ ਨੂੰ ਭੀਲਵਾੜੇ ਵੱਲ ਨੂੰ। ਤੇ ਕਿਉਂਕਿ ਜੇ ਹੁਣ ਟਾਈਮ ਨਾਲ ਜਾਵਾਂਗੇ ਤੇ ਸ਼ਾਮ ਤੱਕ ਇੰਦੌਰ ਟੱਪ ਜਾਂਗੇ, ਮੰਨ ਲਾ ਮਾਨਪੁਰ ਵਾਲੀ ਸਾਈਡ ਨੂੰ, ਤੇ ਕਿਉਂਕਿ ਇੱਥੋਂ ਹਜੇ ਬਾਟ ਵਾਹਵਾ ਪਈ ਆ। ਉਹ ਫਿਰ ਦਿਨੇ ਆਏ ਫਿਕਰ ਹੁੰਦਾ ਵੀ ਗਰਮੀ ਵੱਧ ਜਾਂਦੀ ਆ, ਫਿਰ ਰੁਕਣਾ ਪੈਂਦਾ। ਅੱਜ ਮੌਸਮ ਥੋੜ੍ਹਾ ਜਿਹਾ ਹਲੇ ਠੰਡਾ ਜਿਹਾ ਵਾਂਗੂ ਹੀ ਆ, ਸੂਰਜ ਚੰਗੀ ਤਰ੍ਹਾਂ ਨਿਕਲਿਆ ਨਹੀਂ। ਲਓ ਜੀ ਮਿੱਤਰੋ ਪਿਆਰਿਓ, ਵਿਜੇ ਨਗਰ ਦੇਖ ਲਓ ਵੀ ਕਈ ਵਾਰੀ ਨਾ ਸਾਰਾ ਕੁਝ ਚਾਹੁੰਦੇ ਹੋਏ ਵੀ ਬੰਦੇ ਤੋਂ ਗਲਤੀ ਹੋ ਜਾਂਦੀ ਹੈ। ਤੁਰਿਆ ਏ, ਨਾ ਗੱਡੀ ਗਰੀਸ ਕਰਾਈ, ਨਾ ਫਿਲਟਰ ਸਾਫ਼ ਕਰਾਇਆ। ਹੁਣ ਦਿਮਾਗ 'ਚ ਆਇਆ, ਨਹੀਂ ਵੈਸੇ ਇਹ ਗਲਤੀ ਆਪਾਂ ਕਰਦੇ ਨਹੀਂ ਹੁੰਦੇ ਕਦੇ। ਹਾਲਾਂਕਿ ਇੱਕ ਇੱਕ ਗੇੜੇ ਮੈਂ ਦੋ ਦੋ ਵਾਰ, ਤਿੰਨ ਤਿੰਨ ਵਾਰ ਵੀ ਫਿਲਟਰ ਸਾਫ਼ ਕਰਾ ਦਿੰਦਾ। ਮੇਰਾ ਜਾਣੀ ਆਈਡੀਆ ਰੱਖਿਆ ਹੁੰਦਾ ਵੀ 1200 1500 ਕਿਲੋਮੀਟਰ ਦੇ ਵਿੱਚ ਫਿਲਟਰ ਸਾਫ਼ ਕਰਵਾ ਹੀ ਦੇਣਾ ਹੁੰਦਾ। ਤੇ ਹੁਣ ਪਿਛਲੀ ਵਾਰ ਦਾ ਨਾ ਜਿਹੜਾ ਗੇੜਾ ਲਾ ਕੇ ਗਏ ਆਂਧਰਾ ਵਾਲਾ, ਉਹਦੇ 'ਚ ਕਿਸ਼ਨਗੜ੍ਹੋਂ ਲੱਕੀ ਪਾਤੜਾਂ ਵਾਲੇ ਦੇ ਢਾਬੇ ਤੋਂ ਫਿਲਟਰ ਸਾਫ਼ ਕਰਾਇਆ ਹੋਇਆ। ਦੇਖ ਲਓ, ਉੱਥੋਂ 550 600 ਪੰਜਾਬ ਗਈ ਗੱਡੀ, ਦੁਬਾਰਾ 700 ਕਿਲੋਮੀਟਰ ਚੱਲ ਗਈ ਫੇਰ। ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਲਓ ਜੀ ਮਿੱਤਰੋ ਪਿਆਰਿਓ, ਵੱਜਣ ਵਾਲੇ ਆ 10 ਤੇ ਅਸੀਂ ਫਿਲਟਰ ਫੁਲਟਰ ਸਾਫ਼ ਕਰਾ ਕੇ ਚੱਲ ਪਏ ਸੀ ਉੱਥੋਂ। ਵਿਜੇ ਨਗਰ ਪਾਰ ਕਰ ਲਿਆ ਤੇ ਭੀਲਵਾੜੇ ਦੇ ਨੇੜੇ ਆ। ਆਹਾ ਬ੍ਰਿਜ ਜਿਹੜਾ ਇੱਕ ਰੋਡ ਰਸਤੇ ਦੇ ਵਿੱਚ ਕ੍ਰੋਸ ਹੁੰਦਾ, ਉਹਦੇ ਥੱਲੇ ਦੀ ਲੰਘਣ ਲੱਗੇ ਆ। ਤੇ ਇਹ ਰੋਡ ਤੇ ਬਈ ਦਿਲ ਬਹੁਤ ਲੱਗਦਾ, ਕਿਉਂਕਿ ਬੰਦੇ ਨੇ ਹਰੇਕ ਨੇ ਆਪਦੀ ਆਪਦੀ ਲਾਈਨ ਦੇ ਵਿੱਚ ਤੁਰਿਆ ਜਾਣਾ। ਖਿੱਚੀ ਜਾਂ ਹੌਲੀ ਕਰਨੀ ਆ ਤਾਂ ਇੱਧਰ ਕਨੈਕਟਰ ਸਾਈਡ ਥੱਲੇ ਵਾਲੀ ਲਾਈਨ 'ਚ ਹੋ ਜਾ, ਜੇ ਤੇਜ਼ ਜਾਣਾ ਇਹਦੇ 'ਚ ਹੋ ਜਾ, ਹੋਰ ਤੇਜ਼ ਜਾਣਾ ਫੁੱਟਪਾਥ ਦੇ ਨਾਲ ਹੋ ਜਾ। ਦੱਬੀ ਜਾਂਦੇ ਆ ਸਾਰੇ ਆਪੋ ਆਪਣੀ ਸਪੀਡ, ਜੀ ਲੱਗਿਆ ਹੁੰਦਾ। ਗਾਣੇ ਗੂਣੇ ਲਾਉਣ ਦਾ ਸ਼ੌਂਕ ਆਪਾਂ ਨੂੰ ਹੈ ਨਹੀਂਗਾ, ਤੇ ਬਸ ਆਪਦੇ ਗੁਣਗੁਣਾਉਂਦੇ ਜਾਈਦਾ। ਊਂ ਕਦੇ ਗੱਡੀ 'ਚ ਨਹੀਂ ਲਾਇਆ ਲੂਇਆ ਹੈਗਾ, ਆਪਦੇ ਜਿਹੜੇ ਦਿਮਾਗ 'ਚ ਆਉਂਦੇ ਆ ਉਹ ਬੋਲਦੇ ਜਾਈਦਾ, ਬਸ ਜੀ ਲੱਗਿਆ ਰਹਿੰਦਾ।
ਖੁਸ਼ੀ ਖੁਸ਼ੀ ਸਫ਼ਰ ਨਿਬੜ ਜਾਂਦਾ। ਆ ਗਏ ਭੀਲਵਾੜੇ ਦੇ ਨੇੜੇ ਜਮਾ, ਜਾਣੀ ਗੁਰਦੁਆਰਾ ਸਾਹਿਬ ਭੀਲਵਾੜੇ ਤੋਂ 15, 18, 20 ਕਿਲੋਮੀਟਰ ਪਹਿਲਾਂ ਆ ਜਾਂਦਾ। ਨਾਨਕਪੁਰਾ ਇੱਕ ਹੈਗਾ ਮੂਹਰੇ ਆਉਂਦਾ, ਨਾਨਕਪੁਰਾ ਜਗ੍ਹਾ ਦਾ ਨਾਂ, ਉੱਥੇ ਆ ਜਾਂਦਾ ਭੀਲਵਾੜੇ ਦਾ ਗੁਰਦੁਆਰਾ ਸਾਹਿਬ। ਉੱਥੋਂ ਰਹਿ ਗਿਆ ਜੀ 12 ਕੁ ਕਿਲੋਮੀਟਰ। ਬਸ ਲੈ ਲਿਆ ਕੰਮ, ਬਾਬੇ ਦੇ ਘਰ ਇਸ਼ਨਾਨ ਕਰਾਂਗੇ, ਪ੍ਰਸ਼ਾਦਾ ਛਕਾਂਗੇ, ਫੇਰ ਅਗਲਾ ਸਫ਼ਰ ਤੈਅ ਕਰਾਂਗੇ। ਮਿੱਤਰੋ ਪਿਆਰਿਓ, ਰੋਕੇ ਗੁਰੂ ਦੇ ਘਰ ਭੀਲਵਾੜੇ ਗੁਰਦੁਆਰਾ ਸਾਹਿਬ। ਆਹ ਦੇਖੋ, ਆਹ ਗੱਲਾਂ ਹੁੰਦੀਆਂ ਨੇ, ਜਿਵੇਂ ਹੁਣ ਮੈਂ ਵੀਡੀਓ ਪਾ ਦਿੰਦਾ ਰਾਹ ਦੇ ਵਿੱਚ ਗੁਰੂ ਘਰ ਹੈਗੇ ਹਨਾ, ਸੇਵਾ ਰਾਹ 'ਚ ਰੁਕੀ ਹੋਈ ਆ ਹਨਾ, ਉਹ ਬਸ ਆਹ ਚੀਜ਼ ਹੁੰਦੀ ਆ ਵੀ ਸਾਨੂੰ ਗੱਡੀਆਂ ਵਾਲਿਆਂ ਨੂੰ ਇੱਕ ਘਰ ਜਿੰਨਾ ਆਸਰਾ ਹੋ ਜਾਂਦਾ ਹਨਾ। ਢਾਬੇ ਫਿਰ ਵੀ ਹੋਰ ਚੀਜ਼ ਹੁੰਦੀ ਆ, ਗੁਰੂ ਦਾ ਘਰ ਸਮਝ ਲਓ ਆਪਦਾ ਘਰ ਹਨਾ। ਤੇ ਹੁਣ ਗੁਰੂ ਦੇ ਘਰ ਇੱਥੇ ਨਹਾ ਕੇ ਹਨਾ, ਪ੍ਰਸ਼ਾਦਾ ਪਾਣੀ ਛਕ ਕੇ ਘਰ ਵਰਗਾ ਹੁੰਦਾ, ਉਹ ਸੰਤੁਸ਼ਟੀ ਮਿਲ ਜਾਂਦੀ ਆ ਜਿਹੜੀ ਘਰੇ ਜਾ ਕੇ ਮਿਲਦੀ ਆ ਹਨਾ। ਇਸ ਕਰਕੇ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਆ ਵੀ ਗੁਰੂ ਘਰ ਨੂੰ ਪ੍ਰੈਫਰੈਂਸ ਦਿਓ। ਤੇ ਜਿਹੜੀਆਂ ਪਿੱਛੇ ਦੋ ਵੀਡੀਓ ਪਾਈਆਂ, ਉਹ ਸਿੱਧਵਾ ਬਾਰਡਰ ਵਾਲੀ ਤੇ ਬਾਲਾਪੁਰ ਵਾਲੀ, ਉਹ ਇਸੇ ਮੋਟਿਵ ਨਾਲ ਪਾਈਆਂ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਜਗ੍ਹਾ 'ਤੇ ਰੁਕੀਏ ਜਿੱਥੇ ਆਪਾਂ ਨੂੰ ਘਰ ਵਰਗੀ ਫੀਲਿੰਗ ਆਉਂਦੀ ਹੈ। ਫਿਰ ਵੀ ਆਪਦੇ ਪਿਓ ਦਾ ਘਰ ਆ, ਗੁਰੂ ਸਾਹਿਬ ਦਾ ਘਰ ਆ, ਆਪਦਾ ਹੀ ਘਰ ਆ। ਨਹਾ ਆਏ ਸੀ, ਲੰਗਰ ਛਕਣ ਲੱਗੇ ਆ ਗੁਰੂ ਦੇ ਘਰ, ਪੰਗਤਾਂ ਬੈਠੀਆਂ ਸਾਰੀਆਂ ਸੰਗਤਾਂ, ਅਸੀਂ ਵੀ ਛਕ ਕੇ ਬਸ ਨਿਕਲਦੇ ਹਾਂ। ਫਿਰ ਇਸ਼ਨਾਨ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਤੇ ਮੱਥਾ ਟੇਕ ਕੇ ਫਿਰ ਨਿਕਲਦਾ ਅਗਾਂਹ ਨੂੰ। ਜਾਣੀ ਕੋਸ਼ਿਸ਼ ਇਹ ਆ, ਹਜੇ ਤਕਰੀਬਨ ਅੰਦਾਜ਼ਾ ਮੇਰਾ 12:15 ਹੋਏ ਨੇ ਬਈ ਸ਼ਾਮ ਹੁੰਦੀ ਤੱਕ ਜੇ ਗੁਜਰੀ ਘਾਟ ਲਾਈਟਾਂ ਲੱਗਦੀਆਂ ਤੱਕ ਪਹੁੰਚ ਜਾਈਏ ਤਾਂ ਵਧੀਆ ਹੈ, ਨਹੀਂ ਤਾਂ ਫਿਰ ਜਿੱਥੇ ਤੱਕ ਪਹੁੰਚਿਆ ਜਾਊਗਾ ਉੱਥੇ ਤਾਂ ਰੁਕਾਂਗੇ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਪਰਮਾਤਮਾ, ਵਾਹਿਗੁਰੂ। ਭੀਲਵਾੜੇ ਤੱਕ ਜਮਾਂ ਮੌਸਮ ਉਹ ਸੀਗਾ ਜਿਹਨੂੰ ਕਹਿ ਦਈਏ ਵੀ ਜਮਾਂ ਸੁੱਕਾ ਮਾਹੌਲ ਸੀ। ਤੇ ਜਿਉਂ ਹੀ ਭੀਲਵਾੜਾ ਟੱਪੇ ਆ ਗੁਰਦੁਆਰਾ ਸਾਹਿਬ ਤੇ ਰੱਬ ਨੇ ਨੱਕਾ ਛੱਡਤਾ, ਚਲੋ ਵਧੀਆ, ਮੌਸਮ ਠੰਡਾ ਹੋ ਜੂ। 1:15, 1:30 ਦਾ ਟਾਈਮ ਹੋ ਗਿਆ। ਤੁਰ ਤਾਂ ਅੱਧਾ ਘੰਟਾ ਪਹਿਲਾਂ ਪੈਣਾ ਸੀ। ਨਹਾ ਕੇ ਜਦੋਂ ਆਏ ਗੱਡੀ ਕੋਲੇ, ਪਹਿਲਾਂ ਦਰਬਾਰ ਸਾਹਿਬ 'ਚ ਅੱਧਾ ਕੁ ਘੰਟਾ ਅੱਖ ਲੱਗ ਗਈ, ਕਿਉਂਕਿ ਨਹਾ ਕੇ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ। ਫਿਰ ਉਹ ਸਰੀਰ ਇੱਕਦਮ ਰਿਲੈਕਸ ਫੀਲ ਕਰਦਾ ਜਦੋਂ ਹਨਾ, ਉੱਥੇ ਕੰਧ ਨਾਲ ਢੋਅ ਲਾ ਕੇ ਬਹਿ ਗਿਆ, ਅੱਖ ਲੱਗ ਗਈ ਅੱਧਾ ਘੰਟਾ। ਤੇ ਚਲੋ ਆ ਕੇ ਗੱਡੀ 'ਚ ਬਹਿਣ ਲੱਗੇ, ਉਹ ਬਾਈ ਆ ਗਿਆ ਕੋਈ ਦੇਖ ਕੇ, ਬਾਈ ਪੈਪ ਦੇ ਦੇ, ਡੀਜ਼ਲ ਪਾਉਣਾ। ਚਲੋ ਅੱਧਾ ਘੰਟਾ ਉਹਨੇ ਡੀਜ਼ਲ ਪਾਉਣ ਨੂੰ ਲਾ ਤਾਂ 1:30 ਵੱਜ ਗਏ। ਚਲੋ ਨਿਕਲ ਚੱਲੇ ਆ ਹੁਣ, ਗਾਂਹ ਦੇਖਦੇ ਆ ਸ਼ਾਮ ਤੱਕ ਕਿੱਥੇ ਪਹੁੰਚਦੇ ਆ, ਕਰਦੇ ਆ ਆਪਣੇ। ਲਓ ਜੀ, ਰੰਗ ਭਾਗ ਲਾ ਤੇ ਰੱਬ ਨੇ, ਜਮਾਂ ਹੀ ਮੌਸਮ ਠੰਡਾ ਕਰਤਾ। ਮੇਰਾ ਤਾਂ ਗੱਡੀ ਦਾ ਵਾਈਪਰ ਵੀ ਮੇਰਾ ਖਿਆਲ ਰਬੜ ਫਟ ਗਈ ਉਹਦੀ, ਚੰਗੀ ਤਰ੍ਹਾਂ ਪਾਣੀ ਨੂੰ ਕਲੀਨ ਨਹੀਂ ਕਰ ਰਿਹਾ। ਹੁਣ ਜਿੱਥੇ ਕਿਤੇ ਮਿਲਿਆ ਇਹਨੂੰ ਬਦਲਾਉਂਦੇ ਆ। ਤੇ ਜਾਣੀ ਮੌਸਮ ਕਰਤਾ ਜੀ ਪੂਰਾ ਸੁਹਾਵਣਾ। ਹੁਣ ਤਾਂ ਚਲੋ ਆਹ ਦਿਨਾਂ 'ਚ ਤਾਂ ਕਹਿ ਸਕਦੇ ਹਾਂ ਵੀ ਰੱਬਾ ਪਾ ਦੇ ਕੋਈ ਨਾ, ਕਿਉਂਕਿ ਨਾ ਤਾਂ ਹੁਣ ਕਣਕ ਦਾ ਸੀਜ਼ਨ ਆ, ਨਾ ਹੁਣ ਝੋਨੇ ਲੱਗ ਗਏ ਆ ਤਕਰੀਬਨ ਹੁਣ ਸਭ। ਹੁਣ ਤਾਂ ਪਾਣੀ ਚਾਹੀਦਾ ਹੀ ਹੁੰਦਾ। ਰੱਬਾ ਪਾ ਦੇ ਦੱਬ ਕੇ, ਕੋਈ ਗੱਲ, ਨਜ਼ਾਰੇ ਆਈ ਜਾਂਦੇ। ਉਹ ਬਿਊਟੀਫੁਲ ਸੀਨ, ਹਿੰਦੀ ਦੇ ਨਾਲ ਥੋੜ੍ਹੀ ਜਿਹੀ ਅੰਗਰੇਜ਼ੀ ਮਿਕਸ, ਮਜ਼ਾਕ ਕਰਦਾ ਮਹਾਰਾਜ। ਬੜਾ ਸੋਹਣਾ ਲੱਗ ਰਿਹਾ ਆ, ਦੇਖੋ ਪਾਣੀ ਕਿਵੇਂ ਗੱਡੀ ਮਾਰਦੀ ਜਾਂਦੀ। ਬਸ ਵੈਸੇ ਹੀ ਵਧੀਆ ਲੱਗ ਰਹੀ ਹੈ ਇਹੋ ਜਿਹੇ 'ਚ ਡਰਾਈਵ ਕਰਨੀ, ਪਰ ਬੀ ਕੇਅਰਫੁੱਲ, ਕਿਉਂਕਿ ਜਿੰਨਾ ਮਰਜ਼ੀ ਵਜ਼ਨ ਹੋਵੇ ਟਾਇਰਾਂ ਦਾ ਸਲਿੱਪਰੀ ਹੋ ਜਾਂਦੀ ਹੈ, ਗ੍ਰਿਪ ਘੱਟ ਜਾਂਦੀ ਆ ਬਰਸਾਤ ਦੇ ਵਿੱਚ। ਇੱਕ ਇਹ ਸੜਕਾਂ ਦੂਜੀਆਂ ਨੇ ਹੈ ਨਾ, ਜਿਹੜੀਆਂ ਸੀਮੈਂਟਡ ਹੁੰਦੀਆਂ ਨੇ, ਸੋ ਇਹਦਾ ਮਤਲਬ ਜ਼ਿਆਦਾ ਗੱਡੀ ਆਪਣੀ ਦੇਖ ਲਓ 50 'ਤੇ ਜਾ ਰਹੀ ਹੈ ਬਾਹਲੀ, ਅਤੇ ਜਿਹਦੇ ਨਾਲ ਗ੍ਰਿਪ ਕੰਟਰੋਲ 'ਚ ਰਹਿੰਦੀ ਆ। ਅਗਰ ਬ੍ਰੇਕ ਲਾਉਣਾ ਪੈ ਜੇ, ਗੱਡੀ 'ਚ ਵਜਨ ਘੱਟ ਆ, ਵਜਨ ਵੱਧ ਆ, ਡਜ਼ਨਟ ਮੈਟਰ, ਇੰਨੇ ਪਾਣੀ ਦੇ ਵਿੱਚ ਫਿਰ ਵੀ ਗੱਡੀ ਸਲਿੱਪ ਹੋਣ ਦੇ ਚਾਂਸ ਰਹਿੰਦੇ ਆ। ਸੋ ਠੰਡੇ ਮਤੇ ਨਾਲ ਦੇਖੋ ਜੀ, ਲੇਵਲ ਦੇਖੋ ਰੱਬ ਦਾ ਜੀ, ਲੇਵਲ ਜਮਾਂ ਹੀ ਸਾਰੇ ਪਾਸੇ ਦੇਖਣੋਂ ਹਟਾਤਾ ਰੱਬ ਨੇ। ਦੇਖੋ ਸ਼ੀਸ਼ੇ ਚਾੜੇ ਨੇ, ਨਹੀਂ ਭਿਉਂ ਰਿਹਾ, ਹੁਣ ਕੀ ਕਰੀਏ, ਫਿਰ ਭਿਉਂਗਾ। ਸੋ ਇਸ ਕਰਕੇ ਨਾਲੇ ਥੋੜ੍ਹਾ ਥੋੜ੍ਹਾ ਲੁਤਫ ਉਠਾ ਰਹੇ ਹਾਂ, ਨਾਲੇ ਜਾਇਜ਼ ਜੀ ਡਰਾਈਵ ਕਰ ਰਹੇ ਹਾਂ 50 ਕੁ 'ਤੇ, ਵੀ ਮਤਲਬ ਗੱਡੀ ਵੀ ਕੰਟਰੋਲ 'ਚ ਰਹੇ। ਇਹ ਨਹੀਂ ਵੀ ਜੇ ਰੋਡ 'ਤੇ ਇੰਜੋਏ ਕਰਦੇ ਜਾਂਦੇ ਆ ਤੇ ਗੱਡੀ ਖੁੱਲ੍ਹੀ ਛੱਡ ਦਿਓ, ਨਾ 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 ਨਾ। ਇੱਕ ਬਿਜਲੀ ਲਿਸ਼ਕੀ ਸੀ, ਕਿੰਨਾ ਵਧੀਆ ਸੀਨ ਬਣਿਆ ਸੀ, ਪਤਾ ਨਹੀਂ ਵੀਡੀਓ ਦੇ ਵਿੱਚ ਆਇਆ ਜਾਂ ਨਹੀਂ ਆਇਆ। ਮਿੱਤਰੋ, ਜਿਹੜਾ ਚਤੌੜਗੜ੍ਹ ਤੋਂ ਪਹਿਲਾਂ ਗੰਗਰਾਰ ਦਾ ਬਾਜ਼ਾਰ ਜਿਹਾ ਆਉਂਦਾ, ਜਿੱਥੇ ਉਹ ਆਪਣੇ ਗੱਡੀਆਂ 'ਚ ਰੱਖਣ ਵਾਲੇ ਬੇਸਬਾਲ ਹਥਿਆਰ ਹਥੂਰ ਜਿਹੇ ਮਿਲਦੇ ਆ, ਤੇ ਉੱਥੇ ਵੀ ਆਹ ਹੁਣ ਪੱਟ ਤਾ, ਮੇਰੇ ਹਿਸਾਬ ਨਾਲ ਪੁਲ ਬਣੂਗਾ। ਤੇ ਗੱਡੀਆਂ ਦੋਨੇ ਸਾਈਡ ਹੀ ਸਿੰਗਲ ਹੀ ਲੰਘਦੀਆਂ ਨੇ, ਜਾਣੀ ਸਰਵਿਸ ਰੋਡ ਵਾਂਗੂ ਹੀ ਚੱਲ ਰਿਹਾ ਕੰਮ। ਉੱਧਰਲੀ ਸਾਈਡ ਵੀ ਦੇਖੋ, ਇੱਕ ਸਰਵਿਸ ਰੋਡ ਹੀ ਚੱਲ ਰਿਹਾ। ਤੇ ਇਹ ਹੁਣ ਸਮਝ ਲਓ ਜਿਹੜੇ ਹਿਸਾਬ ਨਾਲ ਇਹ ਵਿੱਢਿਆ ਕੰਮ, ਮੈਨੂੰ ਲੱਗਦਾ ਇਹ ਸਾਲ ਖੰਡ ਹੋਣਾ ਹੀ ਦੋ ਕੁ ਭਰਨੇ ਪੈਣਗੇ, ਕਿਉਂਕਿ ਪੁਲ ਇਹ ਜਿੰਨਾ ਇਹ ਪੱਟੀ ਬੈਠੇ ਆ, ਮੇਰੇ ਖਿਆਲ 'ਚ 1-1.5 ਕਿਲੋਮੀਟਰ ਦਾ ਬਾਜ਼ਾਰ ਜਿਹਾ ਇਹ ਸਾਰਾ ਇਹ ਪਾਰ ਕਰਾਉਣਗੇ ਉੱਤੋਂ ਦੀ। ਤੇ ਇਹ ਲੰਬਾ ਚੱਲੂ ਕੰਮ ਮੇਰੇ ਹਿਸਾਬ ਨਾਲ, ਸਾਲ ਡੇਢ ਸਾਲ ਹੁਣ ਐਂ ਲੰਘਣਾ ਪੈਣਾ ਆਪਾਂ ਨੂੰ, ਜਾਣੀ ਧੱਕੇ ਖਾਣੇ ਪੈਣੇ ਆ। 5:30 ਹੋ ਗਏ ਆ ਤੇ ਹੁਣ ਮੁੜਨ ਲੱਗੇ ਆ ਜਿਹੜਾ ਚਿਤੌੜਗੜ੍ਹ ਤੋਂ ਅੱਗੇ ਜਾ ਕੇ ਫਿਰ ਆਪਾਂ ਪਾਰ ਕਰਕੇ ਨਿੰਬੇੜੇ ਵਾਲਾ ਰਾਹ ਫੜਦੇ ਆ, ਜਾਣੀ ਨੀਮਚ ਵਾਲਾ ਕਹਿ ਲਈਏ ਆਪਾਂ, ਜਾਂ ਸਿੱਧਾ ਇੰਦੌਰ ਵਾਲਾ ਰੋਡ ਜਿਹੜਾ ਫੜਨਾ, ਉਹਦੇ ਤੇ ਚੜ੍ਹਨ ਲੱਗੇ ਆ। ਬਾਕੀ ਟਾਈਮ ਤਾਂ ਲੱਗ ਗਿਆ, ਥੋੜ੍ਹੀ ਜਿਹੀ ਤੁਹਾਨੂੰ ਚੇਂਜ ਦਾ ਪਤਾ ਲੱਗਦਾ। ਹੁਣ ਸ਼ੀਸ਼ਾ ਲਵਾ ਲਿਆ ਸੀ ਤੇ ਉਹ ਤੋਂ ਬਾਅਦ ਆ ਟੇਪ ਕਰਾਉਣ ਵਾਲੀ ਰਹਿੰਦੀ ਸੀ, ਇਹ ਥੋੜ੍ਹੀ ਜਿਹੀ ਕਰਵਾਈ ਆ ਉੱਪਰੋਂ ਧੁੱਪ ਤੋਂ, ਤੇ ਹੇਠ ਵਾਲੇ ਪਾਸੇ ਕਰਵਾਈ ਆ 3 ਕੁ ਇੰਚੀ ਦੀ ਲੈਂਟਰ, ਜ਼ਿਆਦਾ ਨਹੀਂ ਕਰਵਾਈ ਉਹ, ਕਿਉਂਕਿ ਫਿਰ ਨਿਗਾਹ ਨਹੀਂ ਵੱਜਦੀ। ਆਹ ਰੋਡ ਤੇ ਚੜ੍ਹ ਚੱਲੇ ਆ। ਵੈਸੇ ਤਾਂ ਇਹ 2 ਘੰਟੇ ਪਹਿਲਾਂ ਕੱਢਣਾ ਚਾਹੀਦਾ ਸੀ, ਉਹਨੇ ਟਾਈਮ ਲਾਤਾ ਘੰਟਾ ਡੇਢ ਘੰਟਾ।